ਕਰਨ ਨੂੰ ਨਹੀਂ ਛੱਡੇਗਾ। ਇਸ ਦੇ ਚੱਲਦੇ ਹੀ ਦੋ ਦਿਨ ਪਹਿਲਾਂ ਅੰਸ਼ ਆਪਣੇ ਸਾਥੀਆਂ ਨੂੰ ਲੈ ਕੇ ਉੱਥੇ ਪਹੁੰਚਿਆ, ਜਿਸ ਦੇ ਵਿੱਚ ਇੱਕ ਨਾਬਾਲਗ ਵੀ ਸ਼ਾਮਲ ਹੈ। ਕੁੱਲੇ ਪੰਜ ਜੋ ਆਰੋਪੀ ਨੇ ਹੁਣ ਫੜੇ ਗਏ ਨੇ, ਇਸ ਦੇ ਵਿੱਚ ਇੱਕ ਨਾਬਾਲਗ ਹੈ ਤੇ ਚਾਰ ਹੁਣ ਮਾਮਲਾ ਉਹਨਾਂ ਤੇ ਵੀ ਦਰਜ ਕੀਤਾ ਗਿਆ ਹੈ। ਇਹ ਸਾਰੇ ਪਟਿਆਲਾ ਦੇ ਬਾਜ਼ਾਰ ਦੇ ਵਿੱਚ ਨੌਜਵਾਨ ਦਾ ਚਾਕੂ ਮਾਰ ਕੇ ਕਤਲ ਕੀਤਾ ਗਿਆ। ਲੋਕ ਖੜੇ ਦੇਖਦੇ ਰਹੇ ਤੇ ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਪਰ ਇੱਕ ਸਵਾਲ ਅਜੇ ਤੱਕ ਬਣਿਆ ਹੋਇਆ ਸੀ, ਆਖਰਕਾਰ ਕਿਉਂ ਇਹ ਮਰਡਰ ਕੀਤਾ ਗਿਆ? ਕਰਨ ਨਾਮ ਦਾ ਨੌਜਵਾਨ ਜੋ ਕਿ ਬਾਈ ਸਾਲਾਂ ਦਾ ਸੀ, ਉਸ ਦਾ ਮਰਡਰ ਕੀਤਾ ਗਿਆ ਪਟਿਆਲਾ 'ਚ ਦੋ ਦਿਨ ਪਹਿਲਾਂ। ਇਸ ਮਰਡਰ ਨੂੰ ਕਰਨ ਵਾਲੇ ਸੀ ਅੰਸ਼ ਤੇ ਉਸਦੇ ਚਾਰ ਸਾਥੀ। ਕੁੱਲ ਪੰਜ ਨੌਜਵਾਨਾਂ ਨੇ ਮਿਲ ਕੇ ਮਰਡਰ ਕੀਤਾ, ਜਿਸ ਦੀ ਕਹਾਣੀ ਅੱਜ ਤੁਹਾਨੂੰ ਦੱਸ ਦਿਆਂ ਕਿ ਆਖਰਕਾਰ ਕਿਉਂ ਗੱਲ ਇੱਥੇ ਤੱਕ ਪਹੁੰਚੀ ਤੇ ਇੱਕ ਲੜਕੀ ਦਾ ਇਸ ਸਾਰੀ ਕਹਾਣੀ ਦੇ ਵਿੱਚ ਕੀ ਰੋਲ ਹੈ। ਦਰਅਸਲ ਅੰਸ਼ ਤੇ ਉਸਦੇ ਸਾਥੀ ਇਹ ਉਸ ਨੂੰ ਲੈ ਕੇ ਨਾਰਾਜ਼ ਚੱਲ ਰਹੇ ਸੀ ਕਰਨ ਤੋਂ, ਕਿਉਂਕਿ ਇੱਕ ਲੜਕੀ ਜਿਸ ਨੂੰ ਅੰਸ਼ ਪਸੰਦ ਕਰਦਾ, ਅੰਸ਼ ਦੀ ਉਸੇ ਦੇ ਨਾਲ ਗੱਲਬਾਤ ਹੈ ਤੇ ਉਸੇ ਗੱਲ ਨੂੰ ਲੈ ਕੇ ਕਰਨ ਨੂੰ ਪਹਿਲਾਂ ਕਈ ਵਾਰ ਧਮਕੀਆਂ ਦੇ ਚੁੱਕੇ ਸੀ। ਕਰਨ ਨੂੰ ਅੰਸ਼ ਨੇ ਪਹਿਲਾਂ ਵੀ ਕਈ ਵਾਰ ਵਾਰਨ ਕੀਤਾ ਕਿ ਉਸ ਲੜਕੀ ਦੇ ਨਾਲ ਗੱਲਬਾਤ ਕਰਨ ਤੋਂ ਹਟ ਜਾਏ, ਨਹੀਂ ਤਾਂ ਅੰਜਾਮ ਬੁਰਾ ਹੋਏਗਾ, ਪਰ ਕਰਨ ਨੇ ਉਸ ਦੀ ਗੱਲ ਨਹੀਂ ਮੰਨੀ। ਇਸੇ ਗੱਲ ਨੂੰ ਲੈ ਕੇ ਪਹਿਲਾਂ ਵੀ ਇਹ ਦੋਵੇਂ ਜੋ ਨੇ ਇੱਕ ਦੂਸਰੇ ਦੇ ਆਮੋ ਸਾਹਮਣੇ ਹੋਏ ਤੇ ਅੰਸ਼ ਇਸ ਦੇ ਉੱਤੇ ਤੈਸ਼ 'ਚ ਆ ਕੇ ਉਸਨੇ ਪਲੈਨਿੰਗ ਬਣਾਈ ਕਿ ਉਹ ਹੁਣ ਕਰਨ ਨੂੰ ਨਹੀਂ ਛੱਡੇਗਾ। ਇਸ ਦੇ ਚੱਲਦੇ ਹੀ ਦੋ ਦਿਨ ਪਹਿਲਾਂ ਅੰਸ਼ ਆਪਣੇ ਸਾਥੀਆਂ ਨੂੰ ਲੈ ਕੇ ਉੱਥੇ ਪਹੁੰਚਿਆ, ਜਿਸ ਦੇ ਵਿੱਚ ਇੱਕ ਨਾਬਾਲਗ ਵੀ ਸ਼ਾਮਲ ਹੈ। ਕੁੱਲੇ ਪੰਜ ਜੋ ਆਰੋਪੀ ਨੇ ਹੁਣ ਫੜੇ ਗਏ ਨੇ, ਇਸ ਦੇ ਵਿੱਚ ਇੱਕ ਨਾਬਾਲਗ ਹੈ ਤੇ ਚਾਰ ਹੁਣ ਮਾਮਲਾ ਉਹਨਾਂ ਤੇ ਵੀ ਦਰਜ ਕੀਤਾ ਗਿਆ ਹੈ। ਇਹ ਸਾਰੇ ਪਹੁੰਚੇ ਜਿੱਥੇ ਪਟਿਆਲਾ ਦੇ ਬਾਜ਼ਾਰ ਦੇ ਵਿੱਚ ਕਰਨ ਆਪਣੇ ਦੋਸਤ ਦੇ ਨਾਲ ਨਿਕਲਿਆ ਹੋਇਆ ਸੀ, ਉਸ ਦੇ ਉੱਤੇ ਹਮਲਾ ਕੀਤਾ, ਕਈ ਚਾਕੂ ਦੇ ਵਾਰ ਕੀਤੇ ਤੇ ਇੱਕ ਵਾਰ ਐਸਾ ਹੋਇਆ ਜੋ ਕਿ ਕਰਨ ਦੇ ਸਿੱਧਾ ਜਾ ਕੇ ਛਾਤੀ ਤੇ ਲੱਗਿਆ ਤੇ ਕਰਨ ਦੇ ਦਿਲ ਦੇ ਉੱਤੇ ਗੰਭੀਰ ਸੱਟ ਲੱਗੀ ਤੇ ਜ਼ਿਆਦਾ ਖੂਨ ਵਹਿ ਜਾਣ ਦੇ ਨਾਲ ਕਰਨ ਦੀ ਮੌਤ ਹੋ ਗਈ। ਬਾਈ ਸਾਲਾਂ ਦਾ ਕਰਨ, ਜਦ ਉਸਦੇ ਮਾਤਾ ਨੂੰ ਇਸ ਬਾਰੇ ਪੁੱਛਿਆ ਗਿਆ ਤਾਂ ਉਹ ਕਹਿੰਦੇ ਦੋਸਤ ਤਾਂ ਕਈ ਵਾਰ ਆਇਆ ਕਰਦੇ ਸੀ, ਮੈਨੂੰ ਕਿਸੇ ਤੇ ਕੋਈ ਸ਼ੱਕ ਨਹੀਂ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਕੇਵਲ ਕਰਨ ਜੋ ਇੱਕ ਲੜਕੀ ਦੇ ਨਾਲ ਫੋਨ ਤੇ ਗੱਲਬਾਤ ਕਰ ਰਿਹਾ, ਇੱਕ ਚੈਟਿੰਗ ਕਰਨੀ ਹੀ ਉਸ ਨੂੰ ਇੰਨੀ ਮਹਿੰਗੀ ਪੈ ਜਾਏਗੀ ਕਿ ਉਸ ਨੂੰ ਆਪਣੀ ਜਾਨ ਦੇ ਕੇ ਉਸ ਦੀ ਕੀਮਤ ਚੁਕਾਉਣੀ ਪੈਣੀ ਹੈ। ਹਾਲਾਂਕਿ ਅੰਸ਼ ਜਾਂ ਫਿਰ ਦੋ ਉਸਦੇ ਜੋ ਹੋਰ ਸਾਥੀ ਨੇ, ਉਹਨਾਂ ਦਾ ਤਾਂ ਬੈਕਗ੍ਰਾਉਂਡ ਪਹਿਲਾਂ ਤੋਂ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈ, ਜਿਸ ਤੇ ਤਿੰਨ ਸੌ ਸੱਤ ਦੇ ਪਹਿਲਾਂ ਪਰਚੇ ਨੇ, ਇਹਨਾਂ ਦੇ ਵਿੱਚੋਂ ਕੁਝ ਦੇ ਉੱਤੇ ਲੁੱਟ ਖੋਹ ਦੇ ਵੀ ਪਹਿਲਾਂ ਪਰਚੇ ਦਰਜ ਨੇ ਤੇ ਹੁਣ ਮਰਡਰ ਕੇਸ ਦੇ ਵਿੱਚ ਇਹ ਪੰਜੇ ਦੇ ਪੰਜੇ ਫੜੇ ਗਏ ਨੇ, ਜਿੱਥੇ ਪੁਲਿਸ ਹੁਣ ਪੂਰੇ ਮਾਮਲੇ ਦੀ ਜਾਂਚ ਕਰਨ ਤੋਂ ਬਾਅਦ ਚ ਖੁਲਾਸੇ ਕਰ ਚੁੱਕੀ ਹੈ। ਕੀ ਕੁਝ ਕਿਹਾ ਪੁਲਿਸ ਨੇ, ਹੁਣ ਤੁਹਾਨੂੰ ਸੁਣਾਉਂਦੇ ਹਾਂ।
ਰਿਪੋਰਟ ਹੋਇਆ ਸੀਗਾ ਛੇ ਸਤੰਬਰ ਦੋ ਹਜ਼ਾਰ ਚੌਵੀ ਨੂੰ, ਦੇ ਦਿੰਦੇ ਹੁੰਦੇ ਨੇ। ਸੋ ਛੇ ਸਤੰਬਰ ਦੋ ਹਜ਼ਾਰ ਚੌਵੀ ਨੂੰ ਦੁਪਹਿਰ ਸ਼ਾਮ ਦੀ ਗੱਲ ਹੈ। ਸ਼ਾਮ ਨੂੰ ਇੱਕ ਕਰਨ ਨਾਮ ਦਾ ਮੁੰਡਾ ਸੀ, ਉਮਰ ਤੇਈ ਸਾਲ, ਇਹ ਆਪਣੇ ਦੋਸਤ ਨਾਲ ਜਾ ਰਿਹਾ ਸੀ ਮੋਟਰਸਾਈਕਲ ਤੇ। ਉਸ ਤੇ ਪੰਜ ਬੰਦਿਆਂ ਨੇ ਹਮਲਾ ਕਰਕੇ ਛੁਰਾ ਮਾਰ ਕੇ ਉਹਦਾ ਕਤਲ ਕਰ ਦਿੱਤਾ ਗਿਆ ਸੀ। ਸੋ ਇਹ ਕਾਫੀ ਵਹਿਸ਼ੀਆਣਾ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਉਹਦਾ ਕਤਲ ਕੀਤਾ ਗਿਆ ਸੀ, ਜਿਹਦੀ ਵੀਡੀਓ ਵੀ ਬਣੀ ਸੀ। ਸੋ ਕਾਫੀ ਇਹਦੇ ਨਾਲ ਲੋਕਾਂ 'ਚ ਸਹਿਮ ਵੀ ਹੋਇਆ ਸੀ, ਕ੍ਰੀਏਟ ਹੋਇਆ ਸੀ। ਸੋ ਇਹਦੇ 'ਚ ਮਾਮਲੇ ਦੀ ਸੰਜੀਦਗੀ ਨੂੰ ਸਮਝਦੇ ਹੋਏ ਇੱਕ ਸਪੈਸ਼ਲ ਟੀਮ ਕ੍ਰੀਏਟ ਕੀਤੀ ਗਈ ਐਸ ਪੀ ਡੀ ਸਾਹਿਬ ਦੀ, S P city, A S P city one, D S P D, incharge C I A ਤੇ ਐਸਐਚਓ ਸਿਵਲ ਲਾਈਨ ਦੀ। ਸੋ ਇਹ ਸਾਰੀ ਟੀਮ ਨੇ ਬੜਾ ਚੰਗਾ ਕੰਮ ਕਰਦੇ ਹੋਏ ਅਗਲੇ ਦਿਨ ਹੀ ਦੋ ਬੰਦੇ ਇਹਦੇ ਚੋਂ ਅਰੈਸਟ ਕਰ ਲਏ ਗਏ ਸੀ, ਜਿਹੜੇ ਕਿ ਅਮਨਮੀਤ ਤੇ ਯੁਵਰਾਜ ਨੇ। ਟੋਟਲ ਪੰਜ ਇਹਦੇ 'ਚ ਦੋਸ਼ੀ ਸੀ, ਇੱਕ ਜੁਵੀਨਾਈਲ ਹੈ। ਸੋ ਜਿਹੜੇ ਬਾਕੀ ਤਿੰਨ ਦੋਸ਼ੀ ਸੀ, ਉਹ ਵੀ ਅਗਲੇ ਦਿਨ ਅਰੈਸਟ ਕਰ ਲਏ ਗਏ ਨੇ। ਇਹਦੇ 'ਚ ਦੋ ਇਹਦੇ 'ਚ ਮੋਟਰਸਾਈਕਲ ਵਰਤੇ ਗਏ ਸੀ ਪੂਰੀ ਵਾਰਦਾਤ ਦੇ ਵਿੱਚ, ਉਹ ਦੋਵੇਂ ਮੋਟਰਸਾਈਕਲ ਵੀ ਬਰਾਮਦ ਕਰ ਲਏ ਗਏ ਨੇ ਤੇ ਜਿਹੜਾ ਛੁਰਾ ਇੱਕ ਜਿਹਦੇ ਨਾਲ ਉਹਨੂੰ ਮਾਰਿਆ ਗਿਆ ਸੀ, ਉਹ ਵੀ ਬਰਾਮਦ ਕਰ ਲਿਆ ਗਿਆ। ਜਿਹੜੇ ਇਹਨਾਂ ਦੇ ਕ੍ਰਿਮੀਨਲ ਰਿਕਾਰਡ ਹੈ ਪੰਜਾਂ ਦਾ, since one is juvenile, so ਉਹਦੇ ਬਾਰੇ ਨਾਮ will not disclose, but ਉਹਦੇ ਤੇ ਵੀ ਇੱਕ ਪਰਚਾ ਜਿਹੜਾ ਹੋਣ ਵਾਲਾ ਹੈ ਤਿੰਨ ਸੌ ਦੋ ਦਾ, ਉਹ ਹੋਇਆ। ਅਦਰਵਾਈਜ਼ ਜਿਹੜੇ ਬਾਕੀ ਚਾਰ ਬੰਦੇ ਨੇ, ਯੁਵਰਾਜ ਤੇ ਪਹਿਲਾ ਕ੍ਰਿਮੀਨਲ ਰਿਕਾਰਡ ਨਹੀਂ ਹੈ, ਪਹਿਲਾ ਪਰਚਾ। ਅਮਨਮੀਤ ਜਿਹੜਾ ਸੱਤ ਤਰੀਕ ਨੂੰ ਫੜਿਆ ਗਿਆ ਸੀ ਯੁਵਰਾਜ ਦੇ ਨਾਲ, ਉਹਦੇ ਤੇ ਪਹਿਲਾਂ ਇੱਕ ਪਰਚਾ ਤਿੰਨ ਸੌ ਸੱਤ ਦਾ ਲੁੱਟ ਖੋਹ ਦਾ। ਜਿਹੜਾ ਅੰਸ਼ ਹੈ, ਉਹਦੇ ਤੇ ਦੋ ਪਰਚੇ ਨੇ ਪਹਿਲਾਂ, ਇੱਕ ਤਿੰਨ ਸੌ ਸੱਤ ਦਾ, ਦੋਨੋਂ ਤਿੰਨ ਸੌ ਸੱਤ ਦੇ ਪਰਚੇ ਨੇ। ਤੇ ਜਿਹੜਾ ਚੌਥਾ ਬੰਦਾ ਸੀਗਾ ਤਰੁਣ ਕਿਰਪਾਲ, ਉਹਦੇ ਤੇ ਵੀ ਇੱਕ ਪਰਚਾ ਦਰਜ ਹੈ। ਸੋ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਪਹਿਲਾਂ ਹੈਗਾ। ਕਿਸੇ ਕੁੜੀ ਨੂੰ ਲੈ ਕੇ ਇਹਨਾਂ ਦਾ ਆਪਸ 'ਚ ਰੌਲਾ ਸੀਗਾ। Ansh was the main person ਜਿਹਦੀ ਲੜਾਈ ਸੀ ਕਰਨ ਨਾਲ, ਤੇ ਬਾਕੀ ਉਹਦੇ ਯਾਰ ਦੋਸਤ ਸੀ ਜਿਹੜੇ ਉਹਦੇ ਨਾਲ ਆਏ ਸੀਗੇ। ਸੋ ਇਹਦੇ 'ਚ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਨੇ। ਦੋ ਦੋਸ਼ੀਆਂ ਨੂੰ ਸੱਤ ਤਰੀਕ ਨੂੰ ਜਦੋਂ ਅਰੈਸਟ ਕਰਨ ਗਈ ਸੀ ਪੁਲਿਸ, ਉੱਥੇ ਇਹਨਾਂ ਦਾ ਐਕਸੀਡੈਂਟ ਹੋਇਆ, ਜਿਹਦੇ 'ਚ ਕਾਫੀ ਮੇਜਰ ਇਹਨਾਂ ਦੇ ਸੱਟਾਂ ਲੱਗੀਆਂ। ਸੋ ਹਸਪੀਟਲ 'ਚ ਐਡਮਿਟ ਕੀਤਾ ਗਿਆ ਇਹਨਾਂ ਨੂੰ, ਹਸਪੀਟਲ 'ਚ ਜੇਰੇ ਇਲਾਜ ਨੇ। ਸੋ ਇਲਾਜ ਤੋਂ ਬਾਅਦ ਉਹਨਾਂ ਨੂੰ ਫਿਰ ਉਸ ਤੋਂ ਬਾਅਦ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਊਗੀ ਅਗਲੀ। ਬਾਕੀਆਂ ਨੂੰ ਰਿਮਾਂਡ ਲਈ ਪੇਸ਼ ਕੀਤਾ ਜਾਊਗਾ ਕੋਰਟ 'ਚ ਤੇ ਰਿਮਾਂਡ ਲੈ ਕੇ ਹੋਰ ਵੀ ਇਹਦੇ 'ਚ ਜਿਹੜੇ ਤਫਤੀਸ਼ 'ਚ ਫਾਈਨਰ ਪੁਆਇੰਟਸ ਕੱਢਣ ਵਾਲੇ ਨੇ, ਉਹ ਕੀਤੇ ਜਾਣਗੇ ਅੱਗੇ।
ਸਰ, ਇਹਦਾ ਕ- ਅਹ ਜਿਹੜਾ ਮ੍ਰਿਤਕ ਨੌਜਵਾਨ ਹੈ, ਇਸ ਤੇ ਵੀ ਕੋਈ ਮਾਮਲਾ ਦਰਜ ਸੀ ਪਹਿਲਾਂ?
ਨਹੀਂ, ਇਹਦਾ ਕ੍ਰਿਮੀਨਲ ਰਿਕਾਰਡ ਕੋਈ ਨਹੀਂ ਹੈ, ਕਲੀਨ ਹੈ ਇਹਦਾ ਕ੍ਰਿਮੀਨਲ ਰਿਕਾਰਡ।
ਜਿਹੜਾ ਲੜਕੀ ਨੂੰ ਲੈ ਕੇ ਦੱਸ ਰਹੇ ਵੀ ਜਿਹੜੇ ਇਹਨਾਂ ਦੀ ਰੰਜਿਸ਼ ਸੀ, ਉਹ ਕੀ ਮਾਮਲਾ ਸੀ, ਉਹ ਕੀ ਵਜ੍ਹਾ ਸੀ?
ਉਹ ਮਾਮਲਾ ਇਹ ਸੀਗਾ, ਜਿਹੜੀ ਅੰਸ਼ ਦੀ ਉਹ ਨੋਨ ਸੀਗੀ ਕੁੜੀ, ਤੇ ਜਿਹੜਾ ਮਰਨ ਵਾਲਾ ਸੀ ਉਹ ਉਹਨੂੰ ਮੈਸੇਜ ਵਗੈਰਾ ਕਰਦਾ ਸੀ, ਜਿਹਦੇ ਕਰਕੇ ਇਹ ਗੁੱਸੇ ਸੀ ਉਹਦੇ ਨਾਲ ਤੇ ਇਹਨਾਂ ਨੇ ਆ ਕੇ ਉਹਨੂੰ ਕੁੱਟ ਕੇ ਤੇ ਬਾਅਦ ਚ ਛੁਰਾ ਮਾਰ ਕੇ ਉਹਦਾ ਕਤਲ ਕਰ ਦਿੱਤਾ।
ਸੋਸ਼ਲ ਮੀਡੀਆ ਦੇ ਉੱਤੇ ਵੀ ਧਮਕੀਆਂ ਦਿੱਤੀਆਂ ਸੀਗੀਆਂ ਜੀ ਕੁਝ ਕੋਈ
ਪਹਿਲਾਂ ਵੀ ਇਹਨਾਂ ਦਾ ਕਦੇ ਰਿਹਾ ਆਪਸ ਚ ਕਲੈਸ਼?
ਨਹੀਂ, ਹਜੇ ਤੱਕ ਇਹੋ ਜਿਹੀ ਕੋਈ ਚੀਜ਼ ਨਹੀਂ ਸਾਹਮਣੇ ਆਈ ਕਿ ਪਹਿਲਾਂ ਕੋਈ ਧਮਕੀ ਦਿੱਤੀ ਹੋਵੇ ਜਾਂ ਸੋਸ਼ਲ ਮੀਡੀਆ ਤੇ ਕੋਈ ਇਹਨਾਂ ਦੀ ਗੱਲਬਾਤ ਹੋਈ
ਇੰਸਟਾਗ੍ਰਾਮ
ਇੰਸਟਾਗ੍ਰਾਮ ਦੀ।
ਹੋਵੇ।
ਇੰਸਟਾਗ੍ਰਾਮ ਤੇ ਸਰ।
ਨਾ ਹੀ ਸਾਡੇ ਕੋਲ ਇਹਦੇ ਬਾਰੇ ਹਜੇ ਤੱਕ ਕੋਈ ਕੰਪਲੇਂਟ ਹੈਗੀ ਸੀ।
ਸਰ, ਪਹਿਲਾਂ ਵੀ ਕਿਸੇ ਲੜਾਈ ਝਗੜੇ ਸ਼ਾਮਲ ਸੀ, ਕਹਿ ਰਹੇ ਸੀਗੇ ਵੀ?
ਤਿੰਨ ਸੌ ਸੱਤ ਦੇ ਪਰਚੇ ਹੈਗੇ ਇਹਨਾਂ ਦੇ।
ਸਰ, ਮ੍ਰਿਤਕ ਵੱਲੋਂ ਇਹ ਵੀ ਆਇਆ ਸੀ ਸੁਣਨ 'ਚ ਕਿ ਅ, ਗਵਾਹੀ ਦਿੱਤੀ ਸੀ ਕਿਸੇ ਕੇਸ ਨੂੰ ਲੈ ਕੇ ਕੋਵਿਡ ਕੇ ਦੇ ਦੌਰਾਨ, ਉਹ ਉਸ ਦੀ ਕੋਈ ਵਜ੍ਹਾ ਰੰਜਿਸ਼ ਸੀ?
ਨਹੀਂ, ਹਜੇ ਤੱਕ ਦੇਖੋ, ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਕੀ ਕਾਰਨ ਸੀਗੇ, ਬਟ ਜਿਹੜਾ ਹਜੇ ਤੱਕ ਪ੍ਰੀਲਿਮਿਨਰੀ ਸਾਡੇ ਕੋਲ ਕਾਰਨ ਆਇਆ ਉਹ ਮੈਂ ਤੁਹਾਨੂੰ ਦੱਸਤਾ। ਜੇ ਕੋਈ ਐਡੀਸ਼ਨਲ ਕੋਈ ਕਾਰਨ ਹੋਊਗਾ, ਉਹ ਇਨਵੈਸਟੀਗੇਸ਼ਨ 'ਚ ਸਾਹਮਣੇ ਆ ਜਾਊਗਾ ਕਿ ਜੇ ਕੋਈ ਹੋਰ ਵੀ ਕੋਈ ਕਾਰਨ ਸੀਗਾ ਕਿ ਜਿਹਦੇ ਕਰਕੇ ਇਹਨਾਂ ਦੀ ਆਪਸ 'ਚ ਦੁਸ਼ਮਣੀ ਹੋਈ।
ਸਰ ਸਰ ਵਿਸ਼ਾਲ ਦੀ ਅ, ਪਰਿਵਾਰ ਦੇ ਵੱਲੋਂ ਕਿਹਾ ਗਿਆ ਸੀ ਕਿ ਵਿਸ਼ਾਲ ਲੈ ਕੇ ਗਿਆ ਜੀ, ਵਿਸ਼ਾਲ ਦੀ ਵੀ ਕੋਈ ਆਈ ਹੈ ਇਹਨਾਂ ਦੇ ਵਿੱਚ ਇਨਵੋਲਵ?
ਨਹੀਂ, ਵਿਸ਼ਾਲ ਦੀ ਇਹਦੇ 'ਚ ਹਜੇ ਤੱਕ ਕੋਈ ਸ਼ਮੂਲੀਅਤ ਨਹੀਂ ਆਈ। ਵਿਸ਼ਾਲ ਬਾਈਕ ਚਲਾ ਰਿਹਾ ਸੀਗਾ, ਸੋ ਉਸ ਵੇਲੇ ਇਹ ਪਿੱਛੇ ਬੈਠਾ ਸੀ ਕਰਨ ਜਿਹੜਾ ਮ੍ਰਿਤਕ ਹੈ। ਬਟ ਹਜੇ ਤੱਕ ਇਨਵੈਸਟੀਗੇਸ਼ਨ 'ਚ ਵਿਸ਼ਾਲ ਦੀ ਕੋਈ ਸ਼ਮੂਲੀਅਤ ਨਹੀਂ ਆਈ, ਬਟ ਉਹਦਾ ਰੋਲ ਐਗਜ਼ਾਮਿਨ ਕੀਤਾ ਜਾ ਰਿਹਾ। ਜੇ ਉਹਦੀ ਵੀ ਕੋਈ ਸ਼ਮੂਲੀਅਤ ਆਊਗੀ ਤੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਲੜਕੀ ਤੋਂ ਇਲਾਵਾ ਇਹ ਆਪਸ 'ਚ ਵੈਸੇ ਨੌਨ ਸੀਗੇ ਇੱਕ ਦੂਜੇ ਦੇ ਦੋਨੋਂ ਪਾਰਟੀ?
ਹਾਂ, ਨੋਨ ਸੀ, ਨੋਨ ਸੀ।
ਸਰ, ਉਹਦੀ ਮਦਰ ਦਾ ਕਹਿਣਾ ਕਿ ਵਿਸ਼ਾਲ ਉਹਦੇ ਤੋਂ ਬਾਰ-ਬਾਰ ਪੈ- ਪੈਸੇ ਦੀ ਮੰਗ ਕਰ ਰਿਹਾ ਸੀ ਕਾਫੀ ਦੇਰ ਤੋਂ।
ਨਹੀਂ, ਉਹਨਾਂ ਦੀ ਮਦਰ ਦੇ ਜਿਹੜੇ ਵੀ ਕੋਈ ਸ਼ੰਕੇ ਹੈ ਜਾਂ ਕੋਈ ਚੀਜ਼ ਹੈ ਜਿਹੜੀ ਉਹ ਚਾਹੁੰਦੇ ਨੇ ਕਿ ਇਨਵੈਸਟੀਗੇਟ ਹੋਵੇ, ਤਫਤੀਸ਼ 'ਚ ਲਿਆਂਦੀ ਜਾਵੇ, ਉਹਨੂੰ ਡੂੰਘਾਈ ਨਾਲ ਤਫਤੀਸ਼ ਕੀਤੀ ਜਾਊਗੀ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸੀਨੀਅਰ ਆਫੀਸਰਸ ਦੀ ਇਹਦੇ 'ਚ ਟੀਮ ਹੈ ਜਿਹੜੀ ਇਨਵੈਸਟੀਗੇਟ ਕਰ ਰਹੀ ਹੈ। ਸੋ ਜਿਹੜਾ ਵੀ ਕੋਈ ਇਹੋ ਜਿਹਾ ਐਂਗਲ ਹੋਊਗਾ, ਉਹਨਾਂ ਨੂੰ ਲੱਗਦਾ ਹੈ ਕਿ ਇਹਦੇ 'ਚ ਤਫਤੀਸ਼ 'ਚ ਲਿਆਉਣਾ ਬਣਦਾ, ਉਹਨੂੰ ਤਫਤੀਸ਼ ਗਹਿਰਾਈ ਨਾਲ ਕਰਕੇ ਵੀਲ ਇਨਸ਼ੋਰ ਕਿ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਸਰ, ਇਹ ਕਿਸੇ ਨੂੰ ਕੋਈ ਬੰਦਾ ਸੀਸੀਟੀਵੀ ਫੁਟੇਜ ਵੀਡੀਓ ਕਾਲ ਤੇ ਜਿਵੇਂ ਲਾਈਵ ਦਿਖਾ ਰਿਹਾ ਹੁੰਦਾ, ਇੱਦਾਂ ਦਾ ਵੀ ਕੁਛ ਆਇਆ?
ਨਹੀਂ, ਹਜੇ ਤੱਕ ਇਹੋ ਜਿਹੀ ਕੋਈ ਚੀਜ਼ ਨਹੀਂ ਆਈ, ਬਟ ਮੈਂ ਇਹ ਜ਼ਰੂਰ ਵਾਰਨਿੰਗ ਦੇਣੀ ਚਾਹੂੰਗਾ ਸਾਰਿਆਂ ਨੂੰ ਕਿ ਜੇ ਕੋਈ ਇਹੋ ਜਿਹਾ ਕੋਈ ਕ੍ਰਾਈਮ ਹੁੰਦਾ, ਕੋਈ ਪੈਟੀ ਕ੍ਰਾਈਮ, ਕੋਈ ਸਨੈਚਿੰਗ, ਕੋਈ ਚੋਰੀ ਹੁੰਦੀ ਹੈ ਜਾਂ ਕੋਈ ਇਹੋ ਜਿਹਾ ਵਾਇਲੈਂਟ ਕ੍ਰਾਈਮ ਹੁੰਦਾ, ਤੇ ਉਹਨਾਂ ਦੇ ਖਿਲਾਫ ਸਖਤੀ ਨਾਲ ਨਜਿੱਠਿਆ ਜਾਊਗਾ ਐਂਡ ਹਾਰਸ਼ ਤੋਂ ਹਾਰਸ਼ ਐਕਸ਼ਨ ਪੁਲਿਸ ਵੱਲੋਂ ਲਿਆ ਜਾਊਗਾ।
ਇਹ ਪਲਾਨਡ ਮਰਡਰ ਸੀਗਾ ਜਾਂ ਉੱਥੇ ਸਡਨਲੀ ਕਲੈਸ਼ ਤੋਂ ਬਾਅਦ ਹੋਇਆ?
ਪਲੈਨਡ ਮਰਡਰ ਸੀ, ਪਲੈਨਡ ਮਰਡਰ ਸੀ।
ਪਟਿਆਲਾ ਦੇ ਬਾਜ਼ਾਰ ਦੇ ਵਿੱਚ ਨੌਜਵਾਨ ਦਾ ਚਾਕੂ ਮਾਰ ਕੇ ਕਤਲ ਕੀਤਾ ਗਿਆ। ਲੋਕ ਖੜੇ ਦੇਖਦੇ ਰਹੇ ਤੇ ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਪਰ ਇੱਕ ਸਵਾਲ ਅਜੇ ਤੱਕ ਬਣਿਆ ਹੋਇਆ ਸੀ, ਆਖਰਕਾਰ ਕਿਉਂ ਇਹ ਮਰਡਰ ਕੀਤਾ ਗਿਆ? ਕਰਨ ਨਾਮ ਦਾ ਨੌਜਵਾਨ ਜੋ ਕਿ ਬਾਈ ਸਾਲਾਂ ਦਾ ਸੀ, ਉਸ ਦਾ ਮਰਡਰ ਕੀਤਾ ਗਿਆ ਪਟਿਆਲਾ 'ਚ ਦੋ ਦਿਨ ਪਹਿਲਾਂ। ਇਸ ਮਰਡਰ ਨੂੰ ਕਰਨ ਵਾਲੇ ਸੀ ਅੰਸ਼ ਤੇ ਉਸਦੇ ਚਾਰ ਸਾਥੀ। ਕੁੱਲ ਪੰਜ ਨੌਜਵਾਨਾਂ ਨੇ ਮਿਲ ਕੇ ਮਰਡਰ ਕੀਤਾ, ਜਿਸ ਦੀ ਕਹਾਣੀ ਅੱਜ ਤੁਹਾਨੂੰ ਦੱਸ ਦਿਆਂ ਕਿ ਆਖਰਕਾਰ ਕਿਉਂ ਗੱਲ ਇੱਥੇ ਤੱਕ ਪਹੁੰਚੀ ਤੇ ਇੱਕ ਲੜਕੀ ਦਾ ਇਸ ਸਾਰੀ ਕਹਾਣੀ ਦੇ ਵਿੱਚ ਕੀ ਰੋਲ ਹੈ। ਦਰਅਸਲ ਅੰਸ਼ ਤੇ ਉਸਦੇ ਸਾਥੀ ਇਹ ਉਸ ਨੂੰ ਲੈ ਕੇ ਨਾਰਾਜ਼ ਚੱਲ ਰਹੇ ਸੀ ਕਰਨ ਤੋਂ, ਕਿਉਂਕਿ ਇੱਕ ਲੜਕੀ ਜਿਸ ਨੂੰ ਅੰਸ਼ ਪਸੰਦ ਕਰਦਾ ਹੈ, ਅੰਸ਼ ਦੀ ਉਸੇ ਦੇ ਨਾਲ ਗੱਲਬਾਤ ਹੈ ਤੇ ਉਸੇ ਗੱਲ ਨੂੰ ਲੈ ਕੇ ਕਰਨ ਨੂੰ ਪਹਿਲਾਂ ਕਈ ਵਾਰ ਧਮਕੀਆਂ ਦੇ ਚੁੱਕੇ ਸੀ। ਕਰਨ ਨੂੰ ਅੰਸ਼ ਨੇ ਪਹਿਲਾਂ ਵੀ ਕਈ ਵਾਰ ਵਾਰਨ ਕੀਤਾ ਕਿ ਉਸ ਲੜਕੀ ਦੇ ਨਾਲ ਗੱਲਬਾਤ ਕਰਨ ਤੋਂ ਹਟ ਜਾਏ, ਨਹੀਂ ਤਾਂ ਅੰਜਾਮ ਬੁਰਾ ਹੋਏਗਾ, ਪਰ ਕਰਨ ਨੇ ਉਸ ਦੀ ਗੱਲ ਨਹੀਂ ਮੰਨੀ। ਇਸੇ ਗੱਲ ਨੂੰ ਲੈ ਕੇ ਪਹਿਲਾਂ ਵੀ ਇਹ ਦੋਵੇਂ ਜੋ ਨੇ ਇੱਕ ਦੂਸਰੇ ਦੇ ਆਮੋ ਸਾਹਮਣੇ ਹੋਏ ਤੇ ਅੰਸ਼ ਇਸ ਦੇ ਉੱਤੇ ਤੈਸ਼ 'ਚ ਆ ਕੇ ਉਸਨੇ ਪਲੈਨਿੰਗ ਬਣਾਈ ਕਿ ਉਹ ਹੁਣ ਕਰਨ ਨੂੰ ਨਹੀਂ ਛੱਡੇਗਾ। ਇਸ ਦੇ ਚੱਲਦੇ ਹੀ ਦੋ ਦਿਨ ਪਹਿਲਾਂ ਅੰਸ਼ ਆਪਣੇ ਸਾਥੀਆਂ ਨੂੰ ਲੈ ਕੇ ਉੱਥੇ ਪਹੁੰਚਿਆ, ਜਿਸ ਦੇ ਵਿੱਚ ਇੱਕ ਨਾਬਾਲਗ ਵੀ ਸ਼ਾਮਲ ਹੈ। ਕੁੱਲੇ ਪੰਜ ਜੋ ਆਰੋਪੀ ਨੇ ਹੁਣ ਫੜੇ ਗਏ ਨੇ, ਇਸ ਦੇ ਵਿੱਚ ਇੱਕ ਨਾਬਾਲਗ ਹੈ ਤੇ ਚਾਰ ਹੁਣ ਮਾਮਲਾ ਉਹਨਾਂ ਤੇ ਵੀ ਦਰਜ ਕੀਤਾ ਗਿਆ ਹੈ। ਇਹ ਸਾਰੇ ਪਹੁੰਚੇ ਜਿੱਥੇ ਪਟਿਆਲਾ ਦੇ ਬਾਜ਼ਾਰ ਦੇ ਵਿੱਚ ਕਰਨ ਆਪਣੇ ਦੋਸਤ ਦੇ ਨਾਲ ਨਿਕਲਿਆ ਹੋਇਆ ਸੀ। ਉਸ ਦੇ ਉੱਤੇ ਹਮਲਾ ਕੀਤਾ, ਕਈ ਚਾਕੂ ਦੇ ਵਾਰ ਕੀਤੇ ਤੇ ਇੱਕ ਵਾਰ ਐਸਾ ਹੋਇਆ ਜੋ ਕਿ ਕਰਨ ਦੇ ਸਿੱਧਾ ਜਾ ਕੇ ਛਾਤੀ ਤੇ ਲੱਗਿਆ ਤੇ ਕਰਨ ਦੇ ਦਿਲ ਦੇ ਉੱਤੇ ਗੰਭੀਰ ਸੱਟ ਲੱਗੀ ਤੇ ਜ਼ਿਆਦਾ ਖੂਨ ਵਹਿ ਜਾਣ ਦੇ ਨਾਲ ਕਰਨ ਦੀ ਮੌਤ ਹੋ ਗਈ। ਬਾਈ ਸਾਲਾਂ ਦਾ ਕਰਨ, ਜਦ ਉਸਦੇ ਮਾਤਾ ਨੂੰ ਇਸ ਬਾਰੇ ਪੁੱਛਿਆ ਗਿਆ ਤਾਂ ਉਹ ਕਹਿੰਦੇ ਦੋਸਤ ਤਾਂ ਕਈ ਵਾਰ ਆਇਆ ਕਰਦੇ ਸੀ, ਮੈਨੂੰ ਕਿਸੇ ਤੇ ਕੋਈ ਸ਼ੱਕ ਨਹੀਂ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਕੇਵਲ ਕਰਨ ਜੋ ਇੱਕ ਲੜਕੀ ਦੇ ਨਾਲ ਫੋਨ ਤੇ ਗੱਲਬਾਤ ਕਰ ਰਿਹਾ, ਇੱਕ ਚੈਟਿੰਗ ਕਰਨੀ ਹੀ ਉਸ ਨੂੰ ਇੰਨੀ ਮਹਿੰਗੀ ਪੈ ਜਾਏਗੀ ਕਿ ਉਸ ਨੂੰ ਆਪਣੀ ਜਾਨ ਦੇ ਕੇ ਉਸ ਦੀ ਕੀਮਤ ਚੁਕਾਉਣੀ ਪੈਣੀ ਹੈ। ਹਾਲਾਂਕਿ ਅੰਸ਼ ਜਾਂ ਫਿਰ ਦੋ ਉਸਦੇ ਜੋ ਹੋਰ ਸਾਥੀ ਨੇ, ਉਹਨਾਂ ਦਾ ਤਾਂ